ਵਾਹਿਗੁਰੂ ਸਾਹਿਬ ਜੀਓ। ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਪ੍ਰਭ ਭਾਵੈ ਤਾਂ ਪਤਤ ਉਦਾਰੈ, ਆਪ ਕਰੈ ਆਪਨ ਵਿਚਾਰੈ। ਦੂਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰ ਜਾਮੀ, ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨਾ ਆਵੈ। ਮਿਹਰਾਂ ਦੇ ਸਾਈਂ, ਕਿਰਪਾ ਦੇ ਦਾਤੇ, ਜੁਗੋ ਜੁਗ ਅਟਲ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਮਿਹਰਬਾਨੀ ਦੇ ਸਦਕਾ ਲੜੀਵਾਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਵਿਚਾਰ ਆਰੰਭ ਕੀਤੀ ਹੋਈ ਹੈ। ਆਓ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਪਾਸ ਲਵਾਈਏ ਹਾਜ਼ਰੀਆਂ। ਦੋਨੋਂ ਹੱਥ ਜੋੜਦਿਆਂ ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਐਸੀਆਂ ਅਸੀਸਾਂ ਬਖਸ਼ੀਆਂ, ਐਸੀਆਂ ਰਹਿਮਤਾਂ ਕੀਤੀਆਂ ਵੀ ਸਾਡੇ ਵਾਸਤੇ ਕਿਉਂ ਇਹ ਜ਼ਰੂਰੀ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛਤਰ ਛਾਇਆ ਹੇਠ ਰਹਿਣਾ। ਸਾਡੇ ਵਾਸਤੇ ਕਿਉਂ ਜ਼ਰੂਰੀ ਹੈ ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮਾਂ ਦੇ ਵਿੱਚ ਬੱਝੇ ਰਹਿਣਾ। ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਗੁਰੂ ਜਿਹੜਾ ਹੈ, ਪਰਮਾਤਮਾ ਜਿਹੜਾ ਹੈ, ਹਮੇਸ਼ਾ ਇਨਸਾਨ ਦੀ ਮਨੁੱਖਤਾ ਦੀ ਅਗਵਾਈ ਕਰਦਾ। ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਮਹਾਰਾਜ ਪਾਤਸ਼ਾਹ ਜੀ ਨੇ ਇਨਸਾਨ ਨੂੰ ਆਤਮਿਕ ਤੌਰ ਤੇ ਉੱਚਿਆਂ ਹੋਣ ਦੀ ਹਦਾਇਤ ਕੀਤੀ ਹੈ। ਜਿਹੜਾ ਬੰਦਾ ਆਤਮਿਕ ਤੌਰ ਤੇ ਉੱਚਾ ਹੋ ਕੇ ਵਿਚਰਦਾ ਹੈ ਨਾ, ਤੇ ਉਹ ਹਮੇਸ਼ਾ ਹੀ ਗੁਰੂ ਦੀ ਰਹਿਮਤ, ਕਿਰਪਾ, ਦਇਆ ਦਾ ਪਾਤਰ ਹੋ ਕੇ ਚੱਲਦਾ। ਜਿਸ ਇਨਸਾਨ ਦਾ ਆਤਮਿਕ ਪੱਧਰ ਬੜਾ ਨੀਵਾਂ ਹੈ ਨਾ, ਉਹ ਸਮਾਜ ਵਾਸਤੇ ਵੀ ਬੜਾ ਹਾਨੀਕਾਰਕ ਹੈ, ਘਰ ਵਾਸਤੇ ਵੀ ਬੜਾ ਹਾਨੀਕਾਰਕ ਹੈ, ਆਪਣੇ ਆਂਢ ਗੁਆਂਢ ਵਾਸਤੇ ਵੀ ਉਹ ਬੜਾ ਹੀ ਹਾਨੀਕਾਰਕ ਹੈ। ਪਾਤਸ਼ਾਹ ਕਹਿਣ ਲੱਗੇ ਗੁਰੂ ਦੀ ਕਿਰਪਾ ਹੋਵੇ, ਜਿਹੜਾ ਇਨਸਾਨ ਕਦੇ ਕਿਸੇ ਨੂੰ ਚੰਗਾ ਨਹੀਂ ਲੱਗਦਾ ਨਾ, ਪ੍ਰਭ ਭਾਵੈ ਮਾਨੁਖ ਗਤ ਪਾਵੈ, ਜਦੋਂ ਉਹਦੀ ਆਤਮਿਕ ਤੌਰ ਤੇ ਅਵਸਥਾ ਉੱਚੀ ਹੋ ਜਾਂਦੀ ਹੈ, ਆਤਮਿਕ ਤੌਰ ਤੇ ਉਹਦਾ ਮਨੋਬਲ ਜਿਹੜਾ ਪਹਿਲੋਂ ਗਿਰਾਵਟ ਵੱਲ ਸੀ ਤੇ ਹੁਣ ਆਤਮਿਕ ਤੌਰ ਤੇ ਉਚਾਈਆਂ ਨੂੰ ਛੂੰਹਦਾ ਪਿਆ, ਭਾਵ ਕਿ ਮਾੜੇ ਅਤੇ ਭੈੜੇ ਕੰਮ ਤਿਆਗ ਕੇ ਕੇਵਲ ਤੇ ਕੇਵਲ ਇੱਕ ਗੁਰੂ ਦੀ ਸਿੱਖਿਆ ਨੂੰ ਫੋਲੋ ਕਰਦਾ ਪਿਆ ਨਾ ਜਿਹੜਾ, ਤੇ ਪਾਤਸ਼ਾਹ ਕਹਿਣ ਲੱਗੇ ਵੀ ਉਹ ਇਨਸਾਨ ਹਮੇਸ਼ਾ ਰੱਬ ਨੂੰ ਚੰਗਾ ਲੱਗਣ ਲੱਗ ਜਾਂਦਾ, ਰੱਬ ਦੀ ਨਿਗਾਹ 'ਚ ਪ੍ਰਵਾਨ ਹੋ ਜਾਂਦਾ। ਹੁਣ ਗੁਰੂ ਪਾਤਸ਼ਾਹ ਨੇ ਹਮੇਸ਼ਾ ਸਾਨੂੰ ਰੱਬ ਦੀ ਨਿਗਾਹ 'ਚ ਪ੍ਰਵਾਨ ਹੋਣ ਬਾਰੇ ਕਿਹਾ, ਤੇ ਜਿਹੜਾ ਕੋਈ ਰੱਬ ਦੀ ਨਿਗਾਹ 'ਚ ਪ੍ਰਵਾਨ ਹੋਇਆ ਨਾ, ਉਹ ਹਮੇਸ਼ਾ ਹੀ ਸਤਿਗੁਰੂ ਦੀ ਖੁਸ਼ੀ ਦਾ, ਮਹਾਰਾਜ ਦੀ ਮਿਹਰ ਦਾ ਪਾਤਰ ਬਣ ਕੇ ਚੱਲਦਾ ਹੈ। ਸਿੱਖ ਇਤਿਹਾਸ ਦੇ ਵਿੱਚ ਅਨੇਕਾਂ ਐਸੀਆਂ ਘਟਨਾਵਾਂ ਹਨ ਜਿਨ੍ਹਾਂ ਤੋਂ ਇਹ ਸਾਨੂੰ ਪਤਾ ਲੱਗ ਜਾਂਦਾ ਵੀ ਇਨਸਾਨ ਦਾ ਪਹਿਲਾਂ ਵਾਲਾ ਜੀਵਨ ਕਿਹੋ ਜਿਹਾ ਹੁੰਦਾ ਹੈ ਅਤੇ ਬਾਅਦ ਵਾਲਾ ਜੀਵਨ ਜਦੋਂ ਗੁਰੂ ਦੀ ਮਿਹਰਬਾਨੀ ਹੋ ਜਾਂਦੀ ਹੈ ਤਬਦੀਲ ਹੋ ਜਾਂਦਾ ਹੈ। ਹੁਣ ਭੂਮੀਆਂ ਚੋਰ, ਕੌਡੇ ਰਾਖਸ਼ ਵਰਗੇ, ਸੱਜਣ ਠੱਗ ਵਰਗੇ ਜਿਹੜੇ ਨੇ, ਉਹ ਸਾਹਿਬਾਂ ਦੀ ਸੰਗਤ ਕਰਕੇ, ਗੁਰੂ ਸਾਹਿਬਾਂ ਦੇ ਬਚਨਾਂ ਦੀ ਪਾਲਣਾ ਕਰਕੇ, ਗੁਰੂ ਸਾਹਿਬ ਜੀ ਦੇ ਹੁਕਮਾਂ ਦੇ ਅਨੁਸਾਰੀ ਹੋ ਕੇ ਪਹਿਲਾਂ ਵਾਲਾ ਜਿਹੜਾ ਜੀਵਨ ਸੀਗਾ ਉਹਦਾ ਤਿਆਗ ਕਰਦਿਆਂ ਹੋਇਆਂ ਬਾਅਦ ਵਿੱਚ ਆਤਮਿਕ ਤੌਰ ਤੇ ਵਿਸ਼ੇਸ਼ ਤੌਰ ਤੇ ਉਚਾਈਆਂ ਨੂੰ ਛੂਹਣਾ ਆਰੰਭ ਕਰ ਦਿੱਤਾ। ਹੁਣ ਪ੍ਰੇਮਾ ਕੋਹੜੀ ਜਿਹੜਾ ਹੈ, ਪਹਿਲਾਂ ਦਾ ਜੀਵਨ ਹੋਰ ਹੈ, ਬਾਅਦ ਵਿੱਚ ਉਹਦੀ ਜ਼ਿੰਦਗੀ ਦਾ ਸਮਾਂ ਜਿਹੜਾ ਉਹ ਤਬਦੀਲ ਹੁੰਦਾ ਹੈ ਤੇ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਦਾ ਪਾਤਰ ਬਣ ਕੇ ਵਿਚਰਦਾ ਹੈ। ਸੋ ਕਿਤੇ ਨਾ ਕਿਤੇ ਗੱਲ ਜਿਹੜੀ ਹੈ ਗੁਰੂ ਸਾਹਿਬ ਦੀ ਮਿਹਰਬਾਨੀ ਦੇ ਉੱਤੇ ਆਣ ਖੜਦੀ ਹੈ ਵੀ ਕਿਰਦਾਰ ਤੋਂ, ਕਰੈਕਟਰ ਤੋਂ, ਇਖਲਾਕ ਤੋਂ ਡਿੱਗਿਆ ਹੋਇਆ ਬੰਦਾ ਵੀ ਜਦੋਂ ਸਾਹਿਬ ਪਾਤਸ਼ਾਹ ਜੀ ਦੀ ਨਿਗਾਹ ਦੇ ਵਿੱਚ ਆ ਜਾਂਦਾ ਹੈ ਤੇ ਮਹਾਰਾਜ ਕਹਿਣ ਲੱਗੇ ਉਹਦਾ ਆਤਮਿਕ ਤੌਰ ਤੇ ਜੀਵਨ ਜਿਹੜਾ ਹੈ ਨਾ ਬੜਾ ਉੱਚਾ ਹੋ ਜਾਂਦਾ। ਜ਼ਮੀਨੀ ਤੌਰ ਤੇ, ਜ਼ਮੀਨੀ ਪੱਧਰ ਤੇ ਉਹ ਆਪਣੇ ਆਪ ਨੂੰ ਏਦਾਂ ਸਮਝਣਾ ਸ਼ੁਰੂ ਕਰ ਲੈਂਦਾ ਵਾ ਵੀ ਗੁਰੂ ਤੋਂ ਸਿਵਾਏ ਮੇਰਾ ਹੋਰ ਕੋਈ ਨਹੀਂ ਹੈ ਇਸ ਸੰਸਾਰ ਵਿੱਚ। ਮਹਾਰਾਜ ਨੇ ਕਿਹਾ ਵੀ ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਪਾਤਸ਼ਾਹ ਜੀ ਕਹਿਣ ਲੱਗੇ ਵੀ ਗੁਰੂ ਦੀ ਕਿਰਪਾ ਦੇ ਨਾਲ, ਮਿਹਰਬਾਨੀ ਦੇ ਨਾਲ ਇਨਸਾਨ ਦਾ ਜਿਹੜਾ ਪੱਥਰਾਂ ਵਰਗਾ ਦਿਲ ਹੁੰਦਾ ਨਾ ਭਾਰਾ, ਪਾਤਸ਼ਾਹ ਜੀ ਕਹਿਣ ਲੱਗੇ ਵੀ ਉਹਦੇ ਉੱਤੇ ਵੀ ਮਿਹਰਬਾਨੀ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ। ਜਦੋਂ ਗੁਰੂ ਦੀ ਕਿਰਪਾ ਸਾਡੇ ਤੇ ਹੋਣ ਲੱਗ ਜਾਵੇ ਨਾ, ਇਹਦਾ ਭਾਵ ਹੈ ਵੀ ਢੀਠ ਤੋਂ ਢੀਠ ਮਨੁੱਖ ਜਿਹੜਾ ਵੀ ਉਹ ਸਮਾਜ ਵਾਸਤੇ ਕੁਝ ਨਾ ਕੁਝ ਚੰਗਾ ਕਰਨ ਬਾਰੇ ਸੋਚਦਾ ਹੈ। ਪਰ ਕਦੋਂ? ਜਦੋਂ ਇਨਸਾਨ ਸੱਚਮੁੱਚ ਮਹਾਰਾਜ ਦੇ ਦਿੱਤੇ ਹੋਏ ਹੁਕਮਾਂ ਦੇ ਅਨੁਸਾਰ ਜ਼ਿੰਦਗੀ ਨੂੰ ਬਤੀਤ ਕਰਦਾ। ਫਿਰ ਮਹਾਰਾਜ ਨੇ ਕਿਹਾ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਕਈ ਵਾਰੀ ਵੇਖੋ ਆਮ ਇਹ ਆਪਾਂ ਦੁਨੀਆ ਵਿੱਚ ਜਦੋਂ ਵਿਚਰਦੇ ਆ ਨਾ ਸੰਸਾਰ 'ਚ, ਤੇ ਕਈ ਵਾਰੀ ਐਸੇ ਲੋਕ ਜਿਨ੍ਹਾਂ ਦੇ ਨਾਲ ਸਾਡਾ ਮੇਲ ਜੋਲ ਹੁੰਦਾ ਹੈ, ਤੁਹਾਡੀ ਵੀ ਨਿਗਾਹ ਵਿੱਚ ਹੋਣਗੇ ਜਾਂ ਤੁਸੀਂ ਸੁਣੇ ਵੀ ਹੋਣਗੇ ਕਈ ਵਾਰੀ।
ਕਿ ਇਹਦੀ ਉਮੀਦ ਨਹੀਂ ਸੀ ਬਚਣ ਦੀ। ਜਿੱਦਾਂ ਕੋਈ ਵੈਂਟੀਲੇਟਰ ਤੇ ਲੱਗਾ ਹੋਵੇ ਤੇ ਉਹਦੀ ਉਮੀਦ ਨਾ ਹੋਵੇ ਬਚਣ ਦੀ, ਪਰ ਅਖੀਰ ਨੂੰ ਉਹ 9 ਬਰ 9 ਹੋ ਕੇ ਆਪਣੇ ਘਰੇ ਪਹੁੰਚ ਜਾਵੇ ਤੇ ਆਮ ਆਪਾਂ ਫਿਰ ਕਹਿੰਦੇ ਆ ਨਾ ਵੀ ਵੇਖੋ, ਇਹਦੀ ਉਮੀਦ ਨਹੀਂ ਸੀ ਬਚਣ ਦੀ, ਅਖੀਰਲੀ ਸਟੇਜ ਤੇ ਪਹੁੰਚ ਗਿਆ ਸੀਗਾ, ਪਰ ਫਿਰ ਵੀ ਰੱਬ ਨੇ ਮਿਹਰਬਾਨੀ ਕੀਤੀ ਵੀ ਸਾਹ ਵਾਪਸ ਮਿਲ ਗਏ। ਅਜੇ ਜਿਉਣਾ ਸੀ ਪਰਿਵਾਰ ਦੇ ਵਿੱਚ, ਤੇ ਰੱਬ ਨੇ ਕਿਰਪਾ ਕੀਤੀ ਆ ਵੀ ਸਾਹ ਵਾਪਸ ਮਿਲ ਗਏ। ਹੁਣ ਕਈ ਲੋਕ ਉਹ ਨੇ ਜਿਹੜੇ ਕੋਮਾ ਦੇ ਵਿੱਚ ਚਲੇ ਜਾਂਦੇ, ਸਾਹ ਚੱਲਦੇ ਨੇ, ਸਰੀਰ ਹਿਲ ਜੁਲ ਕਰਨੋਂ ਹਟ ਜਾਂਦਾ, ਨਾ ਦਿਨ ਦਾ ਪਤਾ, ਨਾ ਰਾਤ ਦਾ ਪਤਾ, ਨਾ ਦੁਪਹਿਰ ਦਾ ਪਤਾ, ਨਾ ਸ਼ਾਮ ਵੇਲੇ ਦਾ ਪਤਾ, ਨਾ ਕੋਈ ਆਪਣੇ ਦਾ ਪਤਾ, ਨਾ ਬੇਗਾਨਿਆਂ ਦਾ ਪਤਾ। ਪਾਤਸ਼ਾਹ ਜੀ ਕਹਿਣ ਲੱਗੇ, ਕਈ ਵਾਰੀ ਕੋਮਾ ਦੇ ਵਿੱਚ ਗਿਆ ਹੋਇਆ ਮਨੁੱਖ ਵੀ ਕੁਝ ਸਮੇਂ ਬਾਅਦ ਵਾਪਸ ਜਦੋਂ ਪਰਤ ਕੇ ਆਉਂਦਾ ਹੈ ਤੇ ਉਹ ਫਿਰ ਕਹਿੰਦਾ ਵੀ ਮੈਨੂੰ ਨਹੀਂ ਸੀ ਪਤਾ ਵੀ ਮੈਂ ਕਿੱਥੇ ਪਿਆ ਵਾਂ, ਕੀ ਖਾਧਾ ਤੇ ਕੀ ਪੀਤਾ, ਪਰ ਇੰਨਾ ਜ਼ਰੂਰ ਆ ਵੀ ਮਹਾਰਾਜ ਦੀ ਕਿਰਪਾ ਹੋਈ ਹੈ, ਦੁਬਾਰਾ ਮੈਂ ਇਸ ਰੰਗਲੀ ਦੁਨੀਆ ਦੇ ਵਿੱਚ ਪਹੁੰਚ ਗਿਆ। ਇਨਸਾਨ ਕਹਿੰਦਾ ਵੀ ਰੰਗਲੀ ਦੁਨੀਆ 'ਚ ਦੁਬਾਰਾ ਮੈਂ ਆ ਗਿਆ। ਤੇ ਮਹਾਰਾਜ ਨੇ ਕਿਹਾ ਵਾ ਵੀ ਵੇਖ, ਰੱਬ ਬੜਾ ਮਿਹਰਬਾਨ ਆ, ਬੜਾ ਕਿਰਪਾਲੂ ਤੇ ਬੜਾ ਦਿਆਲੂ ਆ, ਵੀ ਚਾਹਵੇ ਤੇ ਅਖੀਰਲੀ ਸਟੇਜ ਤੇ ਪਹੁੰਚ ਚੁੱਕੇ ਮਨੁੱਖ ਨੂੰ ਦੁਬਾਰਾ ਤੋਂ ਤੰਦਰੁਸਤ ਕਰਕੇ ਉਹਨੂੰ ਪਹਿਲਾਂ ਵਰਗੀ ਜ਼ਿੰਦਗੀ ਦੇ ਦਿੰਦਾ ਵਾ। ਸਾਹਿਬ ਕਹਿਣ ਲੱਗੇ, ਉਹ ਦਾਤੇ ਦੇ ਹੱਥ ਬੜਾ ਕੁਝ ਹੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। ਕੋਮਾ ਵਿੱਚ ਗਿਆ ਵੀ ਇਨਸਾਨ ਮਰਿਆਂ ਦੇ ਬਰਾਬਰ ਹੈ ਤੇ ਵੈਂਟੀਲੇਟਰ ਤੇ ਪਿਆ ਹੋਇਆ ਇਨਸਾਨ ਵੀ ਮਰਿਆਂ ਦੇ ਬਰਾਬਰ। ਕੁਝ ਕੁ ਚਾਂਸ ਹਨ ਜਿਉਂਦੇ ਰਹਿਣ ਦੇ, ਪਰ ਗੁਰੂ ਦੀ ਕਿਰਪਾ ਦੇ ਨਾਲ ਸੁਆਸ ਦੁਬਾਰਾ ਮਿਲਦੇ ਹਨ। ਫਿਰ ਪਾਤਸ਼ਾਹ ਦੀ ਮਿਹਰਬਾਨੀ ਦੇ ਨਾਲ ਉਹੋ ਹੀ ਸਰੀਰ ਜਿਹੜਾ ਕਿਸੇ ਸਮੇਂ ਰੋਗੀ ਹੋਇਆ ਹੁੰਦਾ ਹੈ, ਰੋਗਾਂ ਨਾਲ ਗਰਸਿਆ ਹੋਇਆ ਹੁੰਦਾ ਹੈ, ਉਹ ਆਪਣੇ ਘਰ ਪਰਿਵਾਰ ਵਿੱਚ ਸੋਹਣੇ ਤਰੀਕੇ ਨਾਲ ਦੁਬਾਰਾ ਦਿਨ ਬਤੀਤ ਕਰਦਾ ਹੈ। ਅੱਗੇ ਮਹਾਰਾਜ ਨੇ ਕਿਹਾ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਪਾਤਸ਼ਾਹ ਜੀ ਕਹਿਣ ਲੱਗੇ, ਗੁਰੂ ਦੀ ਕਿਰਪਾ ਦੇ ਨਾਲ ਇਹ ਜੀਵ ਉਹ ਹੈ ਜਿਹੜਾ ਗੁਰੂ ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਪਰਮਾਤਮਾ ਦੇ ਰੱਬੀ ਗੁਣਾਂ ਨੂੰ ਸਮਝਦਾ ਹੈ। ਅੱਗੇ ਸਾਹਿਬ ਨੇ ਕਿਹਾ, ਪ੍ਰਭ ਭਾਵੈ ਤਾਂ ਪਤਿਤ ਉਧਾਰੈ, ਆਪ ਕਰੈ ਆਪਨ ਵਿਚਾਰੈ। ਗੁਰੂ ਦੀ ਕਿਰਪਾ ਹੋਵੇ ਨਾ, ਇਖਲਾਕ ਤੋਂ ਡਿੱਗਿਆ ਮਨੁੱਖ, ਕਿਰਦਾਰ ਤੋਂ ਡਿੱਗਿਆ ਮਨੁੱਖ, ਕਰੈਕਟਰ ਤੋਂ ਡਿੱਗਿਆ ਹੋਇਆ ਮਨੁੱਖ ਜਿਹੜਾ ਵਾ ਨਾ, ਗੁਰੂ ਉਹਦੇ ਉੱਤੇ ਵੀ ਕਿਰਪਾ ਕਰਦਾ, ਭਾਈ ਭਲਿਆ, ਜ਼ਿੰਦਗੀ ਜਿਉਣ ਦਾ ਆਪਣਾ ਚੱਜ ਤਰੀਕਾ ਬਦਲ ਲਾ। ਸਿੱਖ ਇਤਿਹਾਸ ਦੇ ਵਿੱਚ ਸਾਨੂੰ ਅਨੇਕਾਂ ਇਦਾਂ ਦੀਆਂ ਉਦਾਹਰਣਾਂ ਮਿਲਦੀਆਂ ਨੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦਾ ਕਿਰਦਾਰ ਬੜਾ ਨੀਵਾਂ ਹੁੰਦਾ ਸੀ, ਜਿਨ੍ਹਾਂ ਦਾ ਕਿਰਦਾਰ ਇੰਨਾ ਨੀਵਾਂ ਹੁੰਦਾ ਸੀ ਕਿ ਸ਼ਰਮਸਾਰ ਕਰ ਦਿੰਦਾ ਸੀਗਾ ਉਹਨਾਂ ਨੂੰ ਵੀ ਤੇ ਉਹਨਾਂ ਦੇ ਪਰਿਵਾਰਾਂ ਨੂੰ। ਹੁਣ ਭੂਮੀਏ ਚੋਰ ਵਰਗੇ, ਸੱਜਣ ਠੱਗ ਵਰਗੇ, ਕੌਡੇ ਰਾਖਸ਼ ਵਰਗੇ ਪਾਤਸ਼ਾਹ ਜੀ ਦੀ ਸੰਗਤ ਦਾ ਆਨੰਦ ਮਾਣਦੇ ਹਨ, ਨਿੱਘ ਮਾਣਦੇ ਹਨ, ਗੁਰੂ ਸਾਹਿਬ ਦੇ ਬੋਲਾਂ ਨੂੰ ਸੁਣਦੇ ਹਨ, ਮਹਾਰਾਜ ਦੇ ਬਚਨਾਂ ਨੂੰ ਸਵੀਕਾਰ ਵੀ ਕਰਦੇ ਨੇ। ਤੇ ਪਹਿਲਾਂ ਵਾਲਾ ਜੀਵਨ ਵੱਖਰਾ ਹੈ, ਜਿੰਨਾ ਸਮਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਨਹੀਂ ਮਿਲਦੇ।
ਪਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸੰਗਤ ਕਰ ਲੈਂਦੇ ਨੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਬਚਨਾਂ ਦੇ ਧਾਰਨੀ ਹੋ ਜਾਂਦੇ ਨੇ, ਉਹਦੇ ਬਾਅਦ ਸਤਿਗੁਰੂ ਪਾਤਸ਼ਾਹ ਜੀ ਦੀ ਰਹਿਮਤ ਕਿਰਪਾ ਜਿਹੜੀ ਹੈ ਉਹਦਾ ਮੀਂਹ ਵਰਸਦਾ ਹੈ ਜਦੋਂ, ਤੇ ਇਹੋ ਲੋਕ ਜਿਹੜੇ ਹਨ ਰੱਬ ਦੇ ਹੁਕਮ ਦੇ ਵਿੱਚ ਰਹਿ ਕੇ ਦੁਨੀਆ ਦਾ, ਸੰਸਾਰ ਦਾ, ਸੰਸਾਰ ਦੇ ਲੋਕਾਂ ਦਾ ਭਲਾ ਕਰਦੇ ਹਨ। ਹਮੇਸ਼ਾ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਜਦੋਂ ਆਪਾਂ ਚੱਲਦੇ ਹਾਂ ਤੇ ਇਨਸਾਨ ਰੱਬ ਦੇ ਹੁਕਮ ਤੇ ਚੱਲਦਾ ਚੱਲਦਾ ਦੁਨੀਆ ਦਾ ਭਲਾ ਕਰਨ ਵਾਲਾ ਇਨਸਾਨ ਬਣ ਵਿਚਰਦਾ। ਮਹਾਰਾਜ ਨੇ ਸਾਨੂੰ ਕਿਹਾ ਵੀ ਇਹੋ ਹੀ ਹੈ ਵੀ ਸੰਸਾਰ ਵਿੱਚ ਆਇਆ ਨਾ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ, ਕਹੋ ਨਾਨਕ ਬਾਹਾਂ ਲੁਡਾਈਏ। ਜਿਹਦਾ ਭਲਵਾਨ ਜਦੋਂ ਜਿੱਤਦਾ ਵਾ ਆਪਣੀ ਬਾਂਹ ਉੱਪਰ ਨੂੰ ਕਰਕੇ ਨਾ ਜੇਤੂ ਹੋਣ ਦਾ ਕਰਾਰ ਦੱਸਦਾ ਵਾ ਲੋਕਾਂ ਨੂੰ ਵੀ ਮੈਂ ਜਿੱਤ ਚੁੱਕਿਆ ਵਾਂ। ਇਦਾਂ ਹੀ ਮਹਾਰਾਜ ਨੇ ਕਿਹਾ ਵੀ ਦੁਨੀਆ ਦੇ ਵਿੱਚ ਚੰਗਾ ਰਹਿ ਕੇ, ਦੁਨੀਆ ਦੀ ਸੇਵਾ ਕਰਕੇ, ਦੁਨੀਆ ਦੇ ਜਿਹੜੇ ਪਛੜੇਪਣ ਵਾਲੀ ਸੋਚ ਹੈ ਉਹਨੂੰ ਤਿਆਗ ਕੇ ਰੱਬ ਦੀ ਸੋਚ ਨੂੰ ਅਪਣਾ ਕੇ ਜਦੋਂ ਚੰਗਾ ਕੀਤਾ ਜਾਂਦਾ ਤੇ ਫਿਰ ਭਲਵਾਨਾਂ ਦੇ ਵਾਂਗੂ ਜੇਤੂ ਕਰਾਰ ਲੈ ਕੇ ਇਨਸਾਨ ਇਸ ਦੁਨੀਆ 'ਚੋਂ ਸੁਰਖਰੂ ਹੁੰਦਾ। ਤੇ ਮਹਾਰਾਜ ਨੇ ਕਿਹਾ ਵੀ ਆਓ ਉਸ ਪਰਮਾਤਮਾ ਵਾਹਿਗੁਰੂ ਦੇ ਬਚਨਾਂ ਦੇ ਅਨੁਸਾਰ ਹੀ ਹੋ ਕੇ ਨਾ ਸਤਿਗੁਰੂ ਦੀ ਕਿਰਪਾ, ਮਹਾਰਾਜ ਦੀ ਰਹਿਮਤ ਦੇ ਪਾਲਣਹਾਰ ਹੋ ਕੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਪਾਤਸ਼ਾਹ ਕਹਿਣ ਲੱਗੇ ਵੀ ਜਿਹੜੇ ਲੋਕਾਂ ਦੀ ਸੋਚ ਬੜੀ ਨੀਵੀਂ ਅਤੇ ਮਲੀਨ ਹੋ ਜਾਂਦੀ ਹੈ ਨਾ, ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦਾ ਕਿਰਦਾਰ ਜਿਹੜਾ ਵਾ ਬੜਾ ਉੱਚਾ ਹੋ ਜਾਂਦਾ ਹੈ, ਬੌਧਿਕ ਪੱਧਰ ਬੜਾ ਉੱਚਾ ਹੋ ਜਾਂਦਾ। ਸਾਹਿਬ ਕਹਿਣ ਲੱਗੇ ਪ੍ਰਭ ਭਾਵੈ ਤਾਂ ਪਤਤ ਉਧਾਰੈ, ਆਪ ਕਰੇ ਆਪਨ ਵਿਚਾਰੇ। ਉਹ ਆਪਣਾ ਬਣਾਉਂਦਾ ਵਾ ਰੱਬ। ਪਤਤ ਤੋਂ ਪਤਤ ਮਨੁੱਖ ਜਿਹੜਾ ਵਾ, ਘਟੀਆ ਤੋਂ ਘਟੀਆ ਸੋਚ ਵਾਲਾ ਮਨੁੱਖ ਜਿਹੜਾ ਵਾ, ਗੁਰੂ ਦੀ ਰਹਿਮਤ ਕਿਰਪਾ ਦੇ ਨਾਲ ਸਤਿਗੁਰਾਂ ਦੇ ਬਚਨਾਂ ਦਾ ਅਨੁਸਾਰੀ ਹੋ ਕੇ ਪਾਕ ਪਵਿੱਤਰ ਹੋ ਨਿਬੜਦਾ ਵਾ। ਮਲੀਨ ਬੁੱਧੀ ਜਿਹੜੀ ਹੁੰਦੀ ਉਹਦਾ ਤਿਆਗ ਕਰ ਦਿੰਦਾ ਵਾ। ਸਾਹਿਬ ਕਹਿਣ ਲੱਗੇ ਆਪ ਕਰੇ ਆਪਨ ਵਿਚਾਰੇ, ਇਹ ਸਾਰਾ ਕੁਝ ਕਰਨ ਵਾਲਾ ਉਹ ਆਪ ਹੀ ਹੈ। ਅੱਗੇ ਮਹਾਰਾਜ ਨੇ ਕਿਹਾ ਦੂਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੈ ਅੰਤਰਜਾਮੀ। ਸਾਹਿਬ ਜੀ ਕਹਿਣ ਲੱਗੇ ਤੇਰਾ ਹਲਤ ਪਲਤ ਰੱਖਿਆ ਉਹ ਪਰਮਾਤਮਾ ਹੀ ਹੈ। ਇਹ ਲੋਕ ਸੁਖੀਏ ਪਰ ਲੋਕ ਸੁਹੇਲੇ, ਤੇਰੇ ਹਲਤ ਪਲਤ ਦਾ ਰੱਖਿਆ ਕੋ ਪਰਮਾਤਮਾ ਆਪ ਆ। ਸਾਹਿਬ ਨੇ ਕਿਰਪਾ ਕੀਤੀ, ਦੂਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੈ ਅੰਤਰਜਾਮੀ। ਸੰਸਾਰ ਦੇ ਵਿੱਚ ਤਕਰੀਬਨ ਉਹ ਮਾਲਕ ਆਪ ਹੀ ਸ੍ਰਿਸ਼ਟੀ ਦੇ ਵਿੱਚ ਵਿਚਰਦਾ ਹੈ, ਵੇਖਦਾ ਵੀ ਹੈ ਵੀ ਸੰਸਾਰ ਕਰਦਾ ਕੀ ਪਿਆ ਵਾ। ਉਹ ਅੰਤਰਜਾਮੀ ਹੈ, ਅੰਤਰਜਾਮੀ ਪੁਰਖ ਵਿਧਾਤਾ, ਉਹ ਅੰਤਰਜਾਮੀ ਸੱਚਾ ਪੁਰਖ ਆ। ਅਸੀਂ ਕੀ ਕਰਦੇ ਹਾਂ, ਸਾਡੇ ਉੱਤੇ ਉਸ ਮਾਲਕ ਦੀ ਨਿਗਾਹ ਹੈ। ਅੱਗੇ ਮਹਾਰਾਜ ਨੇ ਕਿਹਾ ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨਾ ਆਵੈ। ਮਹਾਰਾਜ ਪਾਤਸ਼ਾਹ ਨੂੰ ਜੋ ਚੰਗਾ ਲੱਗਦਾ ਨੇ ਉਹ ਆਪ ਚੰਗੇ ਕਾਰਜ ਕਰਵਾਉਂਦੇ ਨੇ। ਪ੍ਰਭ ਭਾਵੈ ਜੋ ਭਾਵੈ ਸੋ ਕਾਰ ਕਰਾਵੇ, ਜਿਵੇਂ ਉਹਨੂੰ ਚੰਗਾ ਲੱਗਦਾ ਇਨਸਾਨ ਉਹਦੇ ਹੁਕਮ ਦੇ ਵਿੱਚ ਰਹੀ ਜਾਵੇ, ਉਹਦੇ ਹੁਕਮ ਦੇ ਵਿੱਚ ਰਹਿ ਕੇ ਕਿੱਤਾ ਕਰੇ, ਉਹਦੇ ਹੁਕਮ ਦੇ ਵਿੱਚ ਰਹਿ ਕੇ ਕਿਰਤ ਕਰੇ, ਉਹਦੇ ਹੁਕਮ ਦੇ ਅਨੁਸਾਰ ਹੀ ਹੋ ਕੇ ਚੱਲੇ। ਪਾਤਸ਼ਾਹ ਕਹਿੰਦੇ ਨਾਨਕ ਦ੍ਰਿਸ਼ਟੀ ਅਵਰ ਨਾ ਆਵੇ। ਉਹ ਮਾਲਕ ਵੇਖਦਾ ਸਾਰਾ ਕੁਝ ਹੀ ਹੈ, ਸਭ ਕੁਝ ਤੱਕਦਾ ਪਿਆ। ਐਸੀ ਗੱਲ ਨਹੀਂ ਕਿ ਰੱਬ ਵੇਖਦਾ ਨਹੀਂ, ਵਾਹਿਗੁਰੂ ਵੇਖਦਾ ਸਭ ਕੁਝ ਹੀ ਹੈ, ਤੱਕਣ ਦਿਆ ਵਾ, ਇਨਸਾਨ ਦੇ ਉੱਤੇ ਨਿਗਾਹ ਵਾ ਉਸ ਮਾਲਕ ਦੀ। ਸਾਹਿਬ ਕਹਿਣ ਲੱਗੇ ਮਾਲਕ ਵੇਖਦਾ ਸਾਰਾ ਕੁਝ ਹੈ, ਦਇਆ ਵੀ ਕਰਦਾ ਵਾ, ਰਹਿਮਤਾਂ ਵੀ ਵਰਸਾਉਂਦਾ ਵਾ। ਪਾਤਸ਼ਾਹ ਕਹਿਣ ਲੱਗੇ ਪਰ ਇਨਸਾਨ ਨੂੰ ਦਿਖਦਾ ਨਹੀਂ ਹੈ ਉਹ ਮਾਲਕ। ਨਾਨਕ ਦ੍ਰਿਸ਼ਟੀ ਅਵਰ ਨਾ ਆਵੇ। ਪਾਤਸ਼ਾਹ ਕਹਿਣ ਲੱਗੇ ਵੀ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿ, ਉਹ ਅੰਤਰਜਾਮੀ ਹੈ, ਉਹ ਤੈਨੂੰ ਹਰ ਥਾਂ ਤੇ ਤੱਕਦਾ ਹੈ, ਬੇਸ਼ੱਕ ਤੂੰ ਉਸ ਮਾਲਕ ਨੂੰ ਅਜੇ ਤੱਕ ਨਹੀਂ ਤੱਕਿਆ। ਭੁੱਲ ਚੁੱਕ ਦੀ ਬਖਸ਼ੋ ਖਿਮਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।